ਇਹਨਾਂ ਹੜ੍ਹਾਂ ਦੇ ਵਿੱਚ ਇੱਕ ਕਮੀ ਬਹੁਤ ਮਹਿਸੂਸ ਹੋਈ, ਉਹ ਕਮੀ ਸੀ ਦੀਪ ਸਿੱਧੂ ਦੀ। ਅੱਜ ਜਿੱਥੇ ਜਾਈਦਾ, ਜਿਹੜੇ ਪਾਸੇ ਟਰਾਲੀਆਂ ਨਜ਼ਰ ਆਉਂਦੀਆਂ, ਦੀਪ ਦੀ ਤਸਵੀਰ ਉਹਨਾਂ ਟਰਾਲੀਆਂ ਤੇ ਜਦੋਂ ਦੇਖਦੇ ਹਾਂ ਤੇ ਉਹ ਦਿਨ ਯਾਦ ਆ ਜਾਂਦੇ ਆ ਜਦੋਂ ਕਿਸਾਨ ਅੰਦੋਲਨ ਦੇ ਦਿਨਾਂ ਦੇ ਵਿੱਚ ਦਿਨ ਰਾਤ ਦੀਪ ਸਿੱਧੂ ਪੰਜਾਬ ਤੇ ਪੰਥ ਦੀ ਖਾਤਰ ਲੱਗਿਆ ਹੋਇਆ ਸੀ। ਬਾਈ ਮਨਦੀਪ ਸਿੱਧੂ ਅੱਜ ਅਕਾਲ ਤਖਤ ਸਾਹਿਬ ਪਹੁੰਚੇ ਨੇ। ਜਥੇਦਾਰ ਸਾਹਿਬ ਨੇ ਮੀਟਿੰਗ ਕਾਲ ਕੀਤੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਡਟੇ ਹੋਏ ਹੋ ਤੁਸੀਂ ਅੱਜ ਕੱਲ, ਸੇਵਾ ਕਿੱਥੇ ਕਰ ਰਹੇ ਹੋ ਹੜ੍ਹਾਂ 'ਚ?
ਅਸੀਂ ਲੱਗੇ ਹੋਏ ਹਾਂ, ਸਾਡੀ ਸਾਰੀ ਟੀਮ ਆ। ਇੱਕ ਤਾਂ ਜਿਹੜਾ ਬਾਈ ਦੇ ਨਾਮ ਤੇ ਅਸੀਂ ਟਰਸਟ ਫਾਰਮ ਕੀਤਾ ਸੀਗਾ ਤੇ ਅਲੋਂਗ ਵਿਦ ਸਾਡੇ ਨਾਲ ਵਾਰਸ ਪੰਜਾਬ ਦੀ ਟੀਮ ਆ ਜਿਹੜੀ ਜਿਹੜੀ ਜਥੇਬੰਦੀ ਬਾਈ ਨੇ ਸ਼ੁਰੂਆਤ ਕੀਤੀ।
ਜੀ। ਹੂੰ ਭਾਈ ਅੰਮ੍ਰਿਤਪਾਲ ਸਿੰਘ ਔਰ ਤੁਸੀਂ ਇਕੱਠੇ ਮਿਲ ਕੇ ਕੰਮ ਕਰ ਰਹੇ ਹੋ?
ਬਿਲਕੁਲ, ਥੋੜਾ ਜਿਹਾ ਇਸ 'ਚ ਇਹ ਫਰਕ ਆ ਵੀ ਉਹ they are into the political form ਵੀ ਅਕਾਲੀ ਦਲ ਵਾਰਸ ਪੰਜਾਬ, ਤੇ ਅਸੀਂ ਪੋਲੀਟੀਕਲ ਨਾ ਹੋ ਕੇ ਕੱਲੀ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਉਸ ਤੇ ਆ।
ਹੂੰ ਹੂੰ
ਇਹ ਦੋਨੋਂ ਸਾਡੀਆਂ ਟੀਮਸ ਇਕੱਠੀਆਂ ਹੁਸੈਣੀ ਵਾਲਾ ਬਾਰਡਰ, ਮੱਲਣ ਪਿੰਡ ਤੇ ਉਸ ਏਰੀਏ 'ਚ ਅਸੀਂ ਸਾਰੇ ਹੈਗੇ ਆ। ਵੀ ਸਾਨੂੰ ਜਿਹੜੇ ਏਰੀਏ 'ਚ ਅਸੀਂ ਆ, ਜਿਵੇਂ ਜਥੇਦਾਰ ਜੀ ਨੇ ਵੀ ਅੰਦਰ ਗੱਲ ਕੀਤੀ, ਟਿੰਡੀ ਵਾਲਾ ਪਿੰਡ, ਉੱਥੇ ਸਾਡੀ ਟੀਮ ਬਕਾਇਦਾ ਉਸ ਤੇ ਲੱਗੀ ਹੋਈ ਆ।
ਹੂੰ
ਵੀ ਤਿੰਨ ਪਾਸਿਆਂ ਤੋਂ ਜੇ ਆ ਕੇ ਸਤਲੁਜ ਦਰਿਆ ਨੇ ਹਿੱਟ ਕੀਤਾ ਤਾਂ ਪਿੰਡ ਰੋਕਿਆ ਉੱਥੇ ਬੰਨ ਲਾ ਕੇ, ਜਾਲ ਬਣਾ ਕੇ।
ਹੂੰ
ਮੇਨ ਉਹ ਥਾਂ ਤੇ ਫੋਕਸ ਆ ਵੀ ਤਿੰਨ ਪਾਸਿਓਂ ਉਸ ਨੂੰ ਜੇ ਆਪਾਂ ਕਹਿ ਲਈਏ ਪਾਣੀ ਤੇ ਨਾਲ ਨਾਲ ਤਿੰਨੋਂ ਪਾਸੇ ਉਸ ਤੇ ਪਾਕਿਸਤਾਨ ਲੱਗਦਾ ਗਾ।
ਭਾਈ ਸਾਹਿਬ ਦਾ ਕੋਈ ਸੰਦੇਸ਼ ਆਇਆ ਹੜ੍ਹਾਂ ਦੇ ਵਿੱਚ ਜਾਂ ਪਰਿਵਾਰ ਦੇ ਜ਼ਰੀਏ ਕੋਈ ਗੱਲਬਾਤ ਹੋਈ?
ਨਹੀਂ, ਉਹਨਾਂ ਦਾ ਨਹੀਂ, ਭਾਈ ਸਾਹਿਬ ਨਾਲ ਕੋਈ ਇਹੋ ਜਿਹੀ ਇਹਦੇ ਬਾਰੇ ਕੋਈ ਡਾਇਰੈਕਟ ਗੱਲ ਨਹੀਂ ਹੋਈ ਜੀ।
ਦੀਪ ਬਾਈ ਨੂੰ ਮਿਸ ਕਰ ਰਹੇ ਹੋ ਇਹਨਾਂ ਦਿਨਾਂ ਦੇ ਵਿੱਚ? ਬਾਈ ਵੈਸੇ ਤਾਂ ਰੋਜ਼ ਹੀ ਮਿਸ ਕਰਦੇ ਹਾਂ ਆਪਾਂ।
ਨਹੀਂ, ਦੇਖੋ ਬਾਈ ਦੀ ਤਾਂ ਹਰ, ਜੇ ਆਪਾਂ ਗੱਲ ਕਰੀਏ, ਹਰ ਇੱਕ ਟਰਾਲੀ ਜੀ ਤੇ ਜਦੋਂ ਵੀ ਜਾਂਦੇ ਆਂਗੇ ਉੱਥੇ ਦੇਖਦੇ ਆਂ ਵੀ ਬਾਈ ਦੀ ਫੋਟੋ ਹਰ ਇੱਕ ਟਰਾਲੀ ਤੇ ਲੱਗੀ ਹੁੰਦੀ ਆ।
ਹੂੰ
ਜਿੱਥੇ ਕੈਂਪ ਲੱਗੇ ਹੋਏ ਆ ਉੱਥੇ ਵੀ ਬਾਈ ਦੀ ਨੂੰ ਤਾਂ ਜੇ ਸਾਰੇ ਹੀ ਯਾਦ ਕਰਦੇ ਆ ਤਾਂ ਸਭ ਲਈ ਇਹ ਬਹੁਤ ਔਖਾ ਹੈਗਾ ਉਹਨੂੰ ਆਪਦੇ ਜ਼ਿਹਨ ਚੋਂ ਬਾਹਰ ਕੱਢਣਾ।
ਹੂੰ ਖਾਸ ਤੌਰ ਤੇ ਮੈਨੂੰ ਲੱਗਦਾ ਉਹ ਦਿਨ ਵੀ ਯਾਦ ਆ ਜਾਂਦੇ, ਕਿਉਂਕਿ ਉਹੋ ਜਿਹਾ ਹੀ ਮਾਹੌਲ ਸੀਗਾ, ਸੇਵਾ ਭਾਵਨਾ ਦਾ ਮਾਹੌਲ, ਬਹੁਤ ਜਜ਼ਬਾਤੀ ਦਿਨ ਰਹੇ ਆਪਣੇ ਵਾਸਤੇ ਇਹ।
ਬਿਲਕੁਲ, ਉਹ ਚੀਜ਼ ਤਾਂ ਹੁਣ ਹੈਗੀ ਹੈ ਜੀ, ਕਿਉਂਕਿ ਇਸ ਚੀਜ਼ ਚੋਂ ਹੀ ਤਾਂ ਜਿਵੇਂ ਬਾਈ ਗੱਲ ਕਰਦਾ ਹੁੰਦਾ ਸੀ ਵੀ ਪੰਜਾਬ ਦੀ ਗੱਲ ਕਰਨੀ ਆਪਾਂ, ਪੰਜਾਬ ਦੀ ਖੁਦ ਮੁਖਤਿਆਰੀ ਦੀ ਬਾਈ ਗੱਲ ਕਰਦਾ ਹੁੰਦਾ ਸੀ।
ਹੂੰ
ਇਹ ਚੀਜ਼ ਤੇ ਅੱਜ ਜੇ ਆਪਾਂ ਗੱਲ ਕਰੀਏ ਸਿਰਫ ਇਹੀ ਹੋ ਰਹੀ ਆ ਵੀ ਖੁਦ ਮੁਖਤਿਆਰੀ, ਜੇ ਡੈਮ ਦਾ ਪੰਜਾਬ ਕੋਲੇ ਕਿਉਂ ਨਹੀਂ ਉਹਦਾ ਸਾਰਾ ਅਧਿਕਾਰ ਹੈਗਾਗਾ।
ਅਧਿਕਾਰ, ਹਾਂ। ਹੂੰ
ਜੇ ਇਹੀ ਗੱਲ ਜਿਵੇਂ ਆਪਾਂ ਜੇ ਹੋਰ ਬੈਕ ਤੇ ਜਾਈਏ, ਅਨੰਦਪੁਰ ਸਾਹਿਬ ਦਾ ਮਤਾ, ਉਹ ਵੀ ਇਹੀ ਖੁਦ ਮੁਖਤਿਆਰੀ, ਇਹ this is the part of everything.
ਹੂੰ
ਜੇ ਆਪਾਂ ਗੱਲ ਕਰਾਂਗੇ ਇੱਕ ਸਟੇਟ ਦੇ ਰਾਈਟਸ ਦੀ ਗੱਲ ਆ ਜਾਂਦੀ ਹੈਗੀ।
ਹੂੰ ਅੱਜ ਮੀਟਿੰਗ 'ਚ ਕੀ ਗੱਲਬਾਤ ਹੋਈ ਹੈ ਬਾਈ?
ਅੱਜ ਮੀਟਿੰਗ 'ਚ ਤਾਂ ਸਾਰੀਆਂ ਜਥੇਬੰਦੀਆਂ ਨੂੰ ਕਾਲ ਸੀਗੀ, ਜੋ ਜੋ ਇੰਡੀਵਿਜੂਅਲ ਤੌਰ ਤੇ ਲੱਗੇ ਹੋਏ ਹੈਗੇ ਵੀ ਸੇਵਾ ਕਰਨ ਨੂੰ ਜਾਂ ਰਿਲੀਫ ਜੋ ਵੀ ਪਹੁੰਚਾਉਣ ਨੂੰ, ਤੇ ਉਹਦੇ ਬਾਬਤ ਅੱਜ ਜਥੇਦਾਰ ਜੀ ਨੇ ਮੀਟਿੰਗ ਕਾਲ ਕੀਤੀ ਸੀ।
ਹੂੰ
ਉਹਨਾਂ ਜਿਵੇਂ ਅੱਜ ਜਥੇਦਾਰ ਜੀ ਦੇ ਬਾਅਦ ਤੋਂ ਬਿਆਨਾਂ ਤੋਂ ਲੱਗਿਆ ਵੀ ਉਹਨਾਂ ਨੇ ਇਹ ਸਾਰੇ ਪੁਆਇੰਟਸ ਚੌਕ ਆਊਟ ਕੀਤੇ ਆ, ਤੇ ਹੁਣ ਜਿਹੜਾ ਸੰਦੇਸ਼ ਇਹੀ ਆ ਵੀ ਇੱਕ ਵੈਬਸਾਈਟ ਲਾਂਚ ਕੀਤੀ ਆ, ਉਸ ਤੇ ਸਾਰੀਆਂ ਰਿਕੁਆਇਰਮੈਂਟਸ ਪੈਣਗੀਆਂ ਤੇ ਅੱਗੇ ਕਿਵੇਂ ਟੀਮਸ ਨੇ ਵਰਕ ਕਰਨਾਗਾ ਉਹਦੇ ਬਾਰੇ ਦੱਸਿਆ ਗਿਆ।
ਹੂੰ ਹੂੰ ਤੁਸੀਂ ਕਹਿ ਰਹੇ ਹੋ ਕਿ ਵਾਰਸ ਪੰਜਾਬ ਦੇ ਤੁਸੀਂ ਅਲੱਗ ਜਿਹੜੀ ਸਿਰਫ ਸੰਸਥਾ ਨਾਲ ਜੁੜੇ ਔਰ ਪੋਲੀਟੀਕਲ, ਤੁਸੀਂ ਪੋਲੀਟੀਕਲ ਨਹੀਂ ਹੈਗੇ?
ਨਹੀਂ, ਪੋਲੀਟੀਕਲ ਨਹੀਂ ਅਸੀਂ ਹਜੇ। ਦੇਖੋ, ਇਸ ਟਾਈਮ ਤੇ ਆ ਕੇ ਜਿਹੜੀ ਅੱਜ ਦੀ ਪੰਜਾਬ ਦੀ ਰਿਕੁਆਇਰਮੈਂਟ ਆ ਵੀ ਉਹ ਆਪਾਂ ਨੂੰ ਪੋਲੀਟੀਕਲ ਨਹੀਂ ਆਪਾਂ ਨੂੰ ਆਉਣਾ ਚਾਹੀਦਾ ਹੈਗਾ।
ਹੂੰ
ਇੱਕ ਜਥੇਬੰਦੀ ਆ ਆਪਣੇ ਕੋਲੇ ਜਿਹੜੀ ਕਿ ਪੰਜਾਬ ਦੇ ਹੱਕਾਂ ਲਈ ਬਣਾਈ ਗਈ ਸੀਗੀ ਤੇ ਪੰਜਾਬ ਵਾਸਤੇ ਹੀ ਬਣਾਈ ਗਈ ਸੀਗੀ, ਪੰਜਾਬ ਦੀਆਂ ਉਹ ਹੱਕਾਂ ਵਾਸਤੇ ਬਣਾਈ ਗਈ ਸੀਗੀ ਵੀ ਜਿਹੜੇ ਆਪਾਂ ਨੂੰ ਪੰਜਾਬ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਆ ਤੇ ਕਿਹੜੇ ਪੰਜਾਬ ਦੇ ਹੱਕ ਆ।
ਹੂੰ ਹੂੰ
ਅੱਜ ਅਸੀਂ ਜਥੇਬੰਦੀ ਨਾਲ ਖੜੇ ਆ ਕਿਉਂਕਿ ਪੰਜਾਬ ਨੂੰ ਅੱਜ ਲੋੜ ਆ ਆਪਦੇ ਆਵਾਮ ਨਾਲ ਖੜਨ ਦੀ, ਅੱਜ ਸਾਨੂੰ ਲੋੜ ਆ ਤੇ ਆਵਾਮ ਨਾਲ ਅਸੀਂ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਆਪਦੀ ਜਥੇਬੰਦੀ ਨਾਲ ਖੜੇ ਆ।
ਹੂੰ ਜਿਹੜੇ ਪਿੰਡ ਤੁਸੀਂ ਹੋ ਉੱਥੇ ਹਾਲਾਤ ਕੀ ਨੇ?
ਉੱਥੇ ਹਾਲਾਤ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਵੀ ਇਹ ਅਸੀਂ ਬਾਰਡਰ ਦੇ ਬਹੁਤ ਕਲੋਜ਼ ਆ ਉਸ ਏਰੀਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਤਿੰਨ ਸਾਈਡਾਂ ਤੋਂ ਸਾਨੂੰ ਪਾਕਿਸਤਾਨ ਦੀ ਬਾਉਂਡਰੀ ਲੱਗਦੀ ਆ ਤੇ ਉਸ ਪਿੰਡ ਦੇ ਹਾਲਾਤ ਇਹ ਆ ਵੀ ਉੱਥੇ ਪਿੰਡਾਂ ਦੇ ਹੀ ਬਹੁਤ ਬੁਰੇ ਹਾਲ ਆ ਜੀ।
ਹੂੰ
ਆਪਾਂ ਕਹਾਂਗੇ ਪਿੰਡ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਵੜਿਆ ਹੋਇਆ ਹੈਗਾ ਤੇ ਪਿੰਡ ਨੇ ਆਸੇ-ਪਾਸਿਓਂ ਤਿੰਨ ਸਾਈਡਾਂ ਤੋਂ ਘਰ ਵੀ ਪਾਣੀ ਦੀ ਇੰਨਾ ਵਹਾਅ ਤੇਜ਼, ਕਿਉਂਕਿ ਲਾਸਟ ਆ, ਉਸ ਤੋਂ ਬਾਅਦ ਪਾਣੀ ਪਾਕਿਸਤਾਨ ਐਂਟਰ ਹੁੰਦਾ ਹੈਗਾ, ਉਹ ਲਾਸਟ ਬੈਰੀਕੇਡਸ ਆ ਜਾਂਦੇ ਆ ਤੇ ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਆ, ਉਹ ਘਰਾਂ ਨੂੰ ਵੀ ਉਥੋਂ ਡੈਮੇਜ ਕਰ ਰਿਹਾ ਹੈਗਾ।
ਹੂੰ
ਤੇ ਉਸ ਚੀਜ਼ 'ਚ ਜਿਹੜੀ ਹੈਗੀ ਪਹਿਲਾਂ ਤਾਂ ਘਰ ਬਚਾਉਣੇ ਜ਼ਰੂਰੀ ਆ, ਜ਼ਮੀਨਾਂ ਦਾ ਜਿਹੜਾ ਡੈਮੇਜ ਹੋਇਆ, ਫਸਲਾਂ ਉਹ ਤਾਂ ਹੋਈਆਂ ਹੀ ਆ।
ਹੂੰ
ਜਦੋਂ ਘਰ 'ਚ ਜਦੋਂ ਪਾਣੀ ਖੋੜ ਲਾਉਂਦਾ ਤਾਂ ਉਹ ਜਮਾਂ ਹੀ ਲਾਉਂਦਾ ਹੈਗਾ ਵੀ ਘਰ ਪੂਰਾ ਡਿਮੋਲਿਸ਼ ਹੁੰਦਾ ਹੈਗਾ, ਉਸ ਚੀਜ਼ ਨਾਲ ਨਹੀਂ ਬਚਦਾ ਹੈਗਾ।
ਹੂੰ ਹੂੰ
ਉਸ ਚੀਜ਼ ਦਾ ਜਿਹੜਾ ਸਾਡੀ ਟੀਮ ਉੱਥੇ ਲੱਗੀ ਹੋਈ ਆ ਵੀ ਜਾਲ ਜਾਲ ਦੇ ਵਿੱਚ ਅਸੀਂ ਸੈਂਡ ਬੈਗਸ ਬਣਾ ਕੇ ਉਹ ਸਾਰਾ ਟੀਮ ਸਾਡੀ ਲੱਗੀ ਹੋਈ ਆ ਕਰਨ ਨੂੰ।
ਘਰੇ ਮਾਤਾ ਠੀਕ ਨੇ?
ਹਾਂਜੀ ਹਾਂਜੀ, ਸਾਰੇ ਠੀਕ ਹੈ ਜੀ,
ਪਰਿਵਾਰ ਠੀਕ ਹੈ ਹੁਣ? ਚੜ੍ਹਦੀ ਕਲਾ 'ਚ ਹੈ?
ਬਿਲਕੁਲ, ਉਹ ਤਾਂ ਹੈ ਹੀ ਹੈ ਜੀ। ਹੁਣ ਬਿਲਕੁਲ ਹੌਸਲੇ ਚ ਹੀ, ਸਾਡੇ ਨਾਲ ਬਾਈ ਹਮੇਸ਼ਾ ਖੜਾ ਤਾਂ ਅਸੀਂ ਆਪ ਹੀ ਹੌਸਲੇ ਚ।
ਤੁਸੀਂ ਹੌਸਲੇ 'ਚ ਹੋ?
ਤੁਸੀਂ ਦੱਸੋ ਪਹਿਲਾਂ ਵੀ ਤੁਹਾਡੇ ਨਾਲ ਨਹੀਂ ਬਾਈ ਹੈਗਾ, ਤੁਸੀਂ ਵੀ ਤਾਂ ਹੌਸਲੇ 'ਚ ਹੀ ਹੋ, ਫਿਰ ਆਪਾਂ ਉਹਦੇ ਹੌਸਲੇ ਨਾਲ ਹੀ ਤੁਰੇ ਫਿਰਦੇ ਹਾਂ ਜੀ।
ਹਮੇਸ਼ਾ ਹਮੇਸ਼ਾ ਹਮੇਸ਼ਾ। ਮੈਨੂੰ ਪਤਾ ਇਹ ਇਹ ਅਸਲ 'ਚ ਇਹ ਹੈ ਕਿ ਜਦੋਂ ਅਸੀਂ ਮਿਲਦੇ ਵੀ ਘੱਟ ਆ ਮੈਂ ਤੇ ਮਨਦੀਪ ਬਾਈ, ਪਰ ਜਦੋਂ ਮਿਲਦੇ ਆ ਤਾਂ ਫਿਰ ਇਹ ਜ਼ਾਹਰ ਜਿਹੀ ਗੱਲ ਹੈ ਕਿ ਭਾਵੇਂ ਔਨ ਕੈਮਰਾ ਹੋਵੇ, ਉਹ ਜਜ਼ਬਾਤ ਹੁੰਦੇ ਆ ਕਿ ਬਾਈ ਦੀ ਯਾਦ ਜ਼ਰੂਰ ਆ ਜਾਂਦੀ ਹੈ। ਸੋ ਬਹੁਤ ਧੰਨਵਾਦ ਤੁਸੀਂ ਆਏ, ਔਰ ਅੱਜ ਹੁਣ ਤੁਸੀਂ ਸਾਰੀਆਂ ਜਥੇਬੰਦੀਆਂ ਨੂੰ ਇਹ ਅਪੀਲ ਹੈ ਕਿ ਇੱਕ ਝੰਡੇ ਥੱਲੇ ਹੋ ਕੇ ਅਕਾਲ ਤਖਤ ਸਾਹਿਬ ਦੇ ਹੇਠਾਂ ਆ ਕੇ ਕੰਮ ਕੀਤਾ ਜਾਵੇ।
ਬਿਲਕੁਲ, ਦੇਖੋ ਜੀ, ਇਹ ਗੱਲ ਆਪਾਂ ਕਰਦੇ ਹਾਂ ਵੀ ਇਹ ਫਰਜ਼ ਹੁੰਦਾਗਾ ਸਟੇਟ ਤੇ ਸੈਂਟਰ ਗਵਰਨਮੈਂਟਸ ਦਾ ਜੇ ਆਪਾਂ ਗੱਲ ਕਰੀਏ, ਕਿਉਂਕਿ ਜੇ ਆਪਣੇ ਲੋਕਾਂ ਦੇ ਵੀ ਕੁਝ ਸੈਂਟਰ ਜਾਂ ਸਟੇਟ ਗਵਰਨਮੈਂਟ ਪ੍ਰਤੀ ਆਪਦੇ ਰਾਈਟਸ ਹੁੰਦੇ ਆ, ਤਾਂ ਸਟੇਟ ਦੇ ਗਵਰਨਮੈਂਟ ਦੇ ਤੇ ਸੈਂਟਰ ਗਵਰਨਮੈਂਟ ਦੇ ਵੀ ਆਪਦੇ ਲੋਕਾਂ ਪ੍ਰਤੀ ਕੁਝ ਰਾਈਟਸ ਹੁੰਦੇ ਆ।
ਹੂੰ
ਇਹ ਜ਼ਰੂਰੀ ਨਹੀਂਗਾ ਵੀ ਹਮੇਸ਼ਾ ਸੈਂਟਰ ਕਵੇ ਵੀ ਤੁਸੀਂ ਆਪਦੇ ਰਾਈਟਸ ਆਪਦੇ ਡਿਵੋਟ ਕਰਨੇ ਆ ਟੂਵਰਡਸ ਦਾ ਗਵਰਨਮੈਂਟ, ਪਰ ਗਵਰਨਮੈਂਟ ਦੇ ਵੀ ਉਹ ਰਾਈਟਸ ਇਕੁਅਲੀ ਉਹਨਾਂ ਨੂੰ ਵੀ ਫੋਲੋ ਕਰਨਾ ਚਾਹੀਦੇ ਆ। ਇਸ ਜਗ੍ਹਾ ਤੇ ਅੱਜ ਇਹ ਮੀਟਿੰਗ ਕਰਨ ਦਾ ਤਾਂ ਹੀ ਮੇਨ ਮਕਸਦ ਆ ਵੀ ਜੇ government, centre government and state government ਦੋਨੋਂ ਆਪਦੇ ਜਿਹੜੇ ਕਾਰਜ ਉਹਨਾਂ ਨੇ ਕਰਨੇ ਸੀ ਉਹਨਾਂ ਤੋਂ ਫੇਲ ਹੋਏ ਆ, ਜੇ ਉਹ ਫੇਲ ਹੋਏ ਆ ਤਾਂ ਹੀ ਅੱਜ ਇਹ ਮੀਟਿੰਗ ਕਰਨ ਦਾ ਆਪਾਂ ਨੂੰ ਲੋੜ ਪਈ ਆ ਤੇ ਅੱਜ ਆਪਾਂ ਇਹ ਲੋੜ ਪੂਰੀ ਕੀਤੀ ਆ ਮੀਟਿੰਗ ਕਰਕੇ ਵੀ ਆਪਾਂ ਨੂੰ ਆਪਦੀ ਇੱਕ ਇੰਸਟੀਚਿਊਟ ਖੜਾ ਕਰਨਾ ਪਿਆਗਾ ਪੈਰਲਲ ਟੂ the government.
ਹੂੰ ਹੂੰ ਬਿਲਕੁਲ।
ਜੇ ਗਵਰਨਮੈਂਟ ਫੇਲੀਅਰ ਨਾ ਹੁੰਦਾ ਅੱਜ ਇਹ ਮੀਟਿੰਗ ਨਹੀਂ ਹੋਣੀ ਸੀਗੀ।
ਬਹੁਤ ਧੰਨਵਾਦ ਬਾਈ। ਮਨਦੀਪ ਸਿੱਧੂ ਹੁਣੇ ਲਗਾਤਾਰ ਸੇਵਾ ਕਰ ਰਹੇ ਹੈ।
ਧੰਨਵਾਦ ਜੀ।